ਗੁਰਦਾਸਪੁਰ ਦੇ ਗੋਬਿੰਦਨਗਰ ਚ ਇੱਕ ਕਰਿਆਨੇ ਦੀ ਦੁਕਾਨ ਤੇ ਬੈਠੀ ਔਰਤ ਦੇ ਨਾਲ ਸ਼ੇਸਰ ਕਾਰੇ ਨੌਜਵਾਨ ਨੂੰ ਜਿਹੜਾ ਔਰਤ ਦੇ ਪਤੀ ਨੇ ਰੋਕਿਆ ਤਾਂ ਸ਼ਰਾਰਤੀ ਅਨਸਰਾਂ ਨੇ ਉਸਦੇ ਪਤੀ ਤੇ ਹਮਲਾ ਕਰ ਦਿੱਤਾ ਉਸਦੇ ਪਤੀ ਨੇ ਕਿਸੇ ਘਰ ਚ ਦਾਖਲ ਹੋ ਕੇ ਆਪਣੀ ਜਾਨ ਬਚਾਈ ਪਰ ਹਮਲਾਵਰ ਉਸ ਘਰ ਵਿੱਚ ਦਾਖਲ ਹੋ ਕੇ ਉਸ ਨਾਲ ਕੁੱਟਮਾਰ ਕਰਦੇ ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਪੀੜਤ ਦਾ ਕਹਿਣਾ ਹੈ ਕਿ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਉਂਦੇ ਵੀ ਕੋਈ ਕਾਰਵਾਈ ਨਹੀਂ ਹੋਈ ਜਦ ਇਸ ਸਬੰਧੀ ਪੁਲਿਸ ਨਾਲ ਸੰਪਰਕ ਕੀਤਾ ਗਿਆ ਤਾਂ ਉਨ੍ਹਾਂ ਆਖਿਆ ਕਿ 300 ਇਹਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਬਾਕੀ ਜਾਂਚ ਕਰਕੇ ਕਾਰਵਾਈ ਕੀਤੀ ਜਾਵੇਗੀ। ਆਹ ਤੁਹਾਨੂੰ ਦਿਖਾਉਂਦੇ ਹਾਂ ਪਹਿਲਾ ਸੀਸੀਟੀਵੀ ਵੀਡੀਓ ਹਾਂਜੀ ਕੀ ਨਾਮ ਹੈ ਤੁਹਾਡਾ ਕੁਲਦੀਪ ਕੋਰਾ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਨਾਮ ਦੇ ਮੰਗੂ ਨੇ ਮੇਰੇ ਨਾਲ ਗਲਤ ਕੀਤਾ ਆ ਤੇ ਲੱਗਦੇ ਨੇ ਉਹਨੂੰ ਸਜ਼ਾ ਮਿਲ ਜਾਈਏ ਓਕੇ ਮੈਂ ਦੱਸ ਕਰਦੇ ਹਾਂ ਉਸ ਟਾਈਮ ਕਦੀ ਸੀ ਕਿ ਨੋਟਰੀ ਲਾਲਾ ਸ਼ਾਮ ਦੇ ਕੋਲ 6:00 ਵਜੇ ਸੀ ਦੁਕਾਨ ਤੇ ਕੱਲੀ ਮੇਰਾ ਹੱਥ ਬੰਜੇ ਦਾ ਸਾਮਾਨ ਲੈਣ ਗਿਆ ਹੋਇਆ ਸੀ ਕਿ ਮੈਂ ਪ੍ਰਿਆਨ ਦੀ ਦੁਕਾਨ ਚਲਾਉਂਦਾ ਹਾਂ ਏ ਹਰਜਿੰਦਰ ਸਿੰਘ ਦਾ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਮੇਰੇ ਕੋਲ ਆਇਆ ਆਪੇ ਮੈਨੂੰ ਗਲਤ ਗੱਲਾਂ ਕਰਨ ਲੱਗ ਪਿਆ ਮੁਰਕਿਆਣ ਕਿਉਂਨੇ ਮੇਰੇ ਅਗਲੇ ਅੰਗਲੇ ਤੋਂ ਹਰ ਕਿਤੇ ਕਿਤੇ ਕੂ ਕਾਰਨੀ ਸ਼ੁਰੂ ਕਰ ਦਿੱਤੀ ਜਦ ਕਿ ਮੇਰੇ ਕੋਲ ਕੋਈ ਨਹੀਂ ਹੈਗਾ ਜਦੋਂ ਕਿ ਮੈਂ ਉਹਨੂੰ ਧੱਕੇ ਧੱਕੇ ਮਾਰ ਕੇ ਦੁਕਾਨ ਤੋਂ ਬਾਹਰ ਕੱਢਿਆ ਤੇ ਉਹਨਾਂ ਚਿਰ ਨੂੰ ਮੇਰਾ ਹੱਸ ਲੈੰਦਾ ਆ ਗਿਆ ਕਿ ਉਹਨਾਂ ਨਾਲ ਹੱਥ ਪਾਈ ਹੋਣਾ ਪਿੱਛੇ ਦਾ ਇਹਨਾਂ ਡਰਾਟ ਹੀ ਇਹਨਾਂ ਕੋਲ ਬਿਆਖੋਣ ਦੀ ਬੰਦੇ ਰਿੰਦੇ ਜਾਦੇ ਆਏ ਮੇਰਾ ਹੱਸ ਕੇ ਆਪਣੀ ਜਾਨ ਬਚਾ ਕੇ ਹੀ ਕਿਸੇ ਦੇ ਘਰ ਵੜਿਆ ਇਹ ਉੱਥੇ ਵੀ ਹਥਿਆਰ ਲੈ ਕੇ ਪਹੁੰਚਦੇ ਨੇ ਸੀਸੀਟੀਵੀ ਕੈਮਰੇ ਤੋਂ ਫੋਟੋ ਸਾਡੇ ਕੋਲ ਚੱਲ ਰਹੀ ਹੋਣੀ ਹੈ ਸਰ ਮੇਰੀ ਹੈਲਪ ਕੀਤੀ ਜਾ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਮੇਰੀ ਹੈਲਪ ਕੀਤੀ ਜਾਏ ਸਰ ਮੈਨੂੰ ਮਦਦ ਚਾਹੀਦਾ ਪੈਜੀ ਫਰੇ ਮੈਂ ਦੱਸ ਤਾਂ ਕਿ ਮਿਸਿੰਗ ਮੇਰੀ ਦੁਕਾਨ ਚਲ ਗਈ ਹੈ ਉੱਥੇ ਇੱਕ ਬੰਦਾ ਸਾਬੀ ਹਾਲਤ ਵਿੱਚ ਆ ਗਏ ਤੇ ਉਹਦੀ ਮਿਸੀ ਨਾਲ ਮਿਸਬੇਵ ਕਰ ਰਹੀ ਹੈ ਉਹਦੇ ਹੱਥੀ ਪਿਆ ਰਹੀ ਹੈ ਤੇ ਮੈਂ ਉਹਦਾ ਵਿਰੋਧ ਕੀਤਾ ਫਿਰ ਉਹਨੇ ਆਪਣੇ ਭਰਾ ਨੂੰ ਤੇ ਆਪਣੇ ਪਿਓ ਨੂੰ ਲਿਆ ਕੇ ਤੇ ਅਸੀਂ ਦੁਕਾਨ ਤੋਂ ਆਪਣੇ ਘਰ ਨੂੰ ਆ ਰਹੇ ਸੀ ਰਸਤੇ 'ਤੇ ਤੇ ਰਸਤੇ 'ਤੇ ਆ ਕੇ ਉਹ ਸਾਨੂੰ ਸਾਡੇ ਤੋਂ ਉਹਨੇ ਹਮਲਾ ਕੀਤਾ ਮੈਂ ਭੱਜ ਕੇ ਕਿਸੇ ਦੇ ਘਰ ਵੜਿਆ ਸੀ ਤੇ ਉਹਨਾਂ ਨੇ ਉਹਦਾ ਘਰ ਵੀ ਜਾ ਕੇ ਉਹਨਾਂ ਨੇ ਮੇਰੇ ਤੇ ਦਾਤਰ ਨਾਲ ਬੈਸਬਾਲ ਨਾਲ ਤੇ ਡੰਡੇ ਨਾਲ ਕਿੰਨਾ ਪਿਓ ਪਤਾ ਨਹੀਂ ਮੈਨੂੰ ਲੱਗਦਾ ਮੈਂ ਉਥੋਂ ਫਿਰ ਆਪਣੀ ਜਾਨ ਬਚਾ ਕੇ ਬਾਹਰ ਨਿਕਲੇ ਆਵਾ ਉਥੋਂ ਮੈਂ ਨਿਕਲ ਕੇ ਤੇ ਆਪਣੀ ਜਾਨ ਬਚਾਈ ਬਹੁਤ ਮੁਸ਼ਕਲ ਤੇ ਮੇਰੀ ਮਿਸੇਜ ਦੇ ਵੀ ਹੱਥੀ ਪਿਆ ਉਹ ਬੁੜਾ ਲਾਜੀ ਫੌਜੀ ਹੈ ਉਹਨਾਂ ਦਾ ਨਾਮ ਉਹ ਮੁੰਡਾ ਨੇ ਗੇਟ ਦੇ ਵਿੱਚ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਵੀਡੀਓ ਵੀ ਹੈਗੀ ਆ ਮੇਰੀ ਮਿਸੇ ਨਾਲ ਉਹਨੇ ਵੀ ਮਿਸੇ ਬੁੱਕਤਾ ਉਹਦੇ ਵੀ ਉਹਨੇ ਵੀ ਮੇਰੇ ਨਾਲ ਹੱਥੋਂ ਪਾਈ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਇਨਸਾਫ ਦੀ ਮੰਗ ਕਰਦਾ ਹਾਂ ਇਹ ਕਰਨ ਇਨਸਾਫ ਨਾ ਮਿਲੇ ਤਾਂ ਕੀ ਕਰੋਗੇ ਫਿਰ ਵੀ ਪ੍ਰੋਟੈਕਟ ਕਰਾਂਗੇ ਜੀ ਜੋ ਵੀ ਹੋਏਗਾ ਸਾਡੇ